ਮੈਂ ਮੰਗਾ ਰਾਮ ਬਰਸੀ ਵਿਰਕ, ਇਹ ਮੈਂ ਹਲਫੀਆ ਬਿਆਨ ਆਪਣੇ ਹੋਸ਼ੋ ਹਵਾਸ ਕਰ ਰਿਹਾ ਹਾਂ, ਜੋ ਕਿ ਸਾਡੇ ਜਿਹੜੇ ਪਿੰਡ ਦਾ ਸਰਪੰਚ ਆ ਲਾਡੀ ਬਸਰਾ, ਉਹ ਮੈਨੂੰ ਜਾਣ ਜਾਣ ਟੌਰਚਰ ਕਰ ਰਿਹਾ ਆ, ਮੇਰੇ 'ਤੇ ਪ੍ਰੈਸ਼ਰ ਪਾ ਰਿਹਾ ਵੀ ਟੈਂਕੀ ਦੇ ਪੈਸੇ ਖਾ ਲੈ, ਟੈਂਕੀ ਦੇ ਪੈਸੇ ਖਾ ਲੈ। ਮੈਂ ਅੱਜ ਤੱਕ ਪੰਜੀ ਨਹੀਂ ਖਾਧੀ, ਮੈਂ ਪੰਜੀ ਨਹੀਂ ਖਾਧੀ, ਮੈਂ ਕਦੀ ਵੀ ਪੰਜੀ ਨਹੀਂ ਖਾਧੀ ਹੈਗੀ। ਮੈਂ ਬਿਲਕੁਲ ਇਮਾਨਦਾਰੀ ਨਾਲ ਕੰਮ ਕੀਤਾ, ਜਿੰਨਾ ਚਿਰ ਪਿੰਡ 'ਚ ਕੰਮ ਕੀਤਾ, ਪਰ ਇਹ ਲਾਡੀ ਨੇ ਮੈਨੂੰ ਬਦਨਾਮ ਕਰਤਾ ਫੜ ਕੇ। ਇਹ ਮੇਰੇ ਹੁਣ ਪੈਸੇ ਨਹੀਂ ਦੇ ਰਿਹਾ। 1,32,000 ਮੇਰਾ ਉੱਦਾਂ ਆ ਅਤੇ 41,000 ਰੁਪਈਆ ਮੇਰਾ ਸਰਕਾਰੀ ਤਨਖਾਹ, ਉਹ ਵੀ ਖਾ ਗਿਆ ਇਹ। ਮੈਨੂੰ ਕੁਛ ਵੀ ਹੋ ਗਿਆ, ਮੇਰੀ ਮੌਤ ਦਾ ਜ਼ਿੰਮੇਵਾਰ ਸਿਰਫ ਤੇ ਸਿਰਫ ਲਾਡੀ ਬਸਰਾ ਹੋਊਗਾ, ਪਿੰਡ ਵਿਰਕਾਂ ਦਾ ਸਰਪੰਚ। ਇਹ ਹੀ ਹੋਊਗਾ ਮੇਰੀ ਮੌਤ ਦਾ ਜ਼ਿੰਮੇਵਾਰ। ਮੈਂ ਬਹੁਤ ਤੰਗ ਪਰੇਸ਼ਾਨ ਹੈ ਪੰਚਾਇਤ ਤੋਂ। ਮੈਂ 15 ਸਾਲ ਪਹਿਲਾਂ ਪੰਚਾਇਤ ਦੀ ਚੌਂਕੀਦਾਰੀ ਕੀਤੀ, ਕਦੀ ਮੇਰੇ 'ਤੇ ਕਿਸੇ ਨੇ ਕਲੇਮ ਨਹੀਂ ਕੀਤਾ, ਬਹੁਤ ਇਮਾਨਦਾਰੀ ਨਾਲ ਕੰਮ ਕੀਤਾ, ਪਰ ਹੁਣ ਮੇਰੇ ਤੋਂ ਬੱਸ ਹੈ ਮੇਰੀ, ਬੱਸ ਹੈ ਮੇਰੀ।
ਇਹਦੇ ਵਿੱਚ ਗੁੜਾ ਜੀ ਇਦਾਂ ਸੀਗਾ ਕਿ ਇਸ ਜਿਹੜਾ ਇਹ ਸ਼ਖਸ ਆ ਮੰਗਾ, ਜਿਹਨੇ ਲਾਈਨ ਤੇ ਜਾ ਕੇ ਇੱਕ ਵੀਡੀਓ ਬਣਾਈ ਆ ਔਰ ਕਿਹਾ ਕਿ ਸਰਪੰਚ ਮੈਨੂੰ ਬਹੁਤ ਪਰੇਸ਼ਾਨ ਕਰ ਰਿਹਾ ਔਰ ਮੈਨੂੰ ਸਾਰੀ ਪੰਚਾਇਤ ਨੇ ਬੜਾ ਪ੍ਰੈਸ਼ਰ ਪਾਇਆ ਹੋਇਆ। ਇਹ ਬੰਦਾ ਤਕਰੀਬਨ ਇਹਨੇ 10 ਤੋਂ 12 ਸਾਲ ਜਿਹੜੀ ਪਿੰਡ ਦੀ ਸਰਕਾਰੀ ਟੂਟੀਆਂ ਵਾਲੀ ਟੈਂਕੀ ਦਾ ਆਪਰੇਟਰ ਰਿਹਾ ਹੈ ਔਰ ਇਹਦੇ ਕੋਲ ਸਾਰਾ ਹਿਸਾਬ ਵੀ ਇਹਦੇ ਕੋਲ ਰਿਹਾ। ਇਹਨੇ ਅਸ਼ਟਾਮ ਦੇ ਉੱਤੇ ਲਿਖ ਕੇ ਦਿੱਤਾ ਵੀ ਜੇ ਕੋਈ ਵੀ ਫਰਕ ਹੋਊਗਾ ਤਾਂ ਮੈਂ ਉਹਦਾ ਜ਼ਿੰਮੇਵਾਰ ਹੋਊਂਗਾ। ਹੁਣ ਜਦੋਂ ਨਵੀਂ ਪੰਚਾਇਤ ਚੁਣੀ ਗਈ ਆ, ਅਸੀਂ ਸਾਰਾ ਰਿਕਾਰਡ ਚੈੱਕ ਕੀਤਾ ਤਾਂ ਇਹਦੇ ਰਿਕਾਰਡ ਦੇ ਵਿੱਚ ਬਹੁਤ ਸਾਰੀ ਗੜਬੜ ਆ। ਜਿਹੜੀਆਂ ਰਸੀਦਾਂ ਗਲਤ ਕੱਟੀਆਂ ਗਈਆਂ ਜਾਂ ਖਾਲੀ ਛੱਡੀਆਂ ਗਈਆਂ ਰਸੀਦਾਂ, ਦੋ ਰਸੀਦ ਬੁੱਕਾਂ ਜਿਹੜੀਆਂ ਗਾਇਬ ਆ। ਤਾਂ ਜਦੋਂ ਇਹਨੂੰ ਪੁੱਛੀਦਾ, ਉਸੇ ਵੇਲੇ ਕਹਿ ਦਿੰਦਾ ਕਿ ਮੇਰੀ ਸਿਹਤ ਖਰਾਬ ਹੋ ਗਈ ਜਾਂ ਮੈਨੂੰ ਤਾਂ ਮੇਰੀ ਧੜਕਣ ਵੱਧ ਗਈ ਆ। ਅੱਗੇ ਵੀ ਪਿਛਲੀ ਪੰਚਾਇਤ ਦੇ ਵਿੱਚ ਵੀ ਇਹਨੂੰ ਪੁੱਛਿਆ, ਉਦੋਂ ਵੀ ਇਹਨੇ ਇਹ ਕਿਹਾ ਕਿ ਮੈਂ ਟੈਂਕੀ ਦੇ ਉੱਤੇ ਚੜ੍ਹ ਕੇ ਆਤਮ ਹੱਤਿਆ ਕਰ ਲੈਣੀ ਹੈ। ਤੇ ਹੁਣ ਵੀ ਜਦੋਂ ਇਹਨੂੰ ਪੁੱਛੀਦਾ ਤਾਂ ਇਹ ਇਹੋ ਜਿਹੀਆਂ ਹਰਕਤਾਂ ਕਰਦਾ। ਦੇਖੋ, ਸਾਡੀ ਇਹਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈਗੀ, ਮੇਰੀ ਕੋਈ ਪਰਸਨਲ ਰੰਜਿਸ਼ ਨਹੀਂ ਹੈਗੀ। ਮੈਂ ਐਜ਼ ਅ ਸਰਪੰਚ ਮੈਂ ਹੱਕਦਾਰ ਹਾਂ ਕਿ ਮੈਂ ਜਿਹੜਾ ਰਿਕਾਰਡ ਆ, ਕਿਉਂਕਿ 5 ਸਾਲਾਂ ਬਾਅਦ ਮੇਰੇ ਕੋਲੋਂ ਵੀ ਇਹ ਹਿਸਾਬ ਮੰਗਿਆ ਜਾਣਾ, ਤੇ ਮੈਂ ਇਹ ਰਿਕਾਰਡ ਦੇ ਹਿਸਾਬ ਨਾਲ ਜਦੋਂ ਚੈੱਕ ਕਰਦਾ ਤਾਂ ਇਹਦੇ ਪੈਸੇ ਜਿਹੜੇ ਕਾਫੀ ਨਿਕਲਦੇ ਆ ਪੰਚਾਇਤ ਵੱਲ, 2 ਤੋਂ 2.5 ਲੱਖ ਰੁਪਈਆ ਮੋਟਾ ਮੋਟਾ ਹਿਸਾਬ ਜਿੰਨਾ ਕੁ ਹੁਣ ਤੱਕ ਮੈਂ ਚੈੱਕ ਕੀਤਾ। ਹੱਲੇ ਬਹੁਤ ਸਾਰਾ ਰਿਕਾਰਡ ਚੈੱਕ ਕਰਨ ਵਾਲਾ ਰਹਿੰਦਾ। ਤੇ ਉਹੀ ਪੈਸਿਆਂ ਦੀ ਇਹ ਤੋਂ ਮੰਗ ਕਰਦੇ ਸੀਗੇ ਤਾਂ ਇਹਨੇ ਉਲਟਾ ਪੰਚਾਇਤ ਦੇ ਉੱਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਕਿ ਮੈਨੂੰ ਪ੍ਰੈਸ਼ਰਾਈਜ਼ ਕਰਦੇ ਆ ਔਰ ਮੈਂ ਆਤਮ ਹੱਤਿਆ ਕਰ ਲੈਣੀ।
ਕੱਲ੍ਹ ਨੂੰ ਇਹ ਬੰਦਾ ਕੋਈ ਵੀ ਇਹੋ ਜਿਹੀ ਹਰਕਤ ਕਰਦਾ, ਉਹਦਾ ਜ਼ਿੰਮੇਵਾਰ ਇਹ ਖੁਦ ਹੋਵੇਗਾ। ਇਹਦੇ ਵਿੱਚ ਪੰਚਾਇਤ ਦਾ ਜਾਂ ਸਰਪੰਚ ਦਾ ਜਾਂ ਕਿਸੇ ਵੀ ਮੈਂਬਰ ਦਾ ਕੋਈ ਵੀ ਇਹਦੇ ਵਿੱਚ ਇਹਨੂੰ ਪਰੇਸ਼ਾਨ ਨਹੀਂ ਕਰ ਰਿਹਾ, ਕੁਛ ਨਹੀਂ ਕਰ ਰਿਹਾ। ਅਸੀਂ ਸਿਰਫ ਤੇ ਸਿਰਫ ਇਹ ਤੋਂ ਹਿਸਾਬ ਮੰਗ ਰਹੇ ਹਾਂ ਔਰ ਉਹ ਹਿਸਾਬ ਇਹ ਦੇ ਦੇਵੇ, ਨਹੀਂ ਤਾਂ ਫਿਰ ਮੈਂ ਵਿਭਾਗ ਦੇ ਕੋਲੋਂ ਵਿਭਾਗੀ ਕਾਰਵਾਈ ਕਰਵਾ ਕੇ ਵਿਭਾਗ ਆਪਣੇ ਆਪ ਜਿਹੜਾ ਹਿਸਾਬ ਜਿਹੜਾ ਲੈ ਲਏਗਾ।
ਸਰਪੰਚ ਸਾਹਿਬ, ਇੱਕ ਟੀਮ ਬਣੀ ਹੁੰਦੀ ਆ Village Water and Sanitation Committee, ਜਿਹਦੀ ਸ਼ਾਇਦ 21 ਮੈਂਬਰੀ ਕਮੇਟੀ ਵੀ ਹੈ ਪਿੰਡ ਵਿਰਕਾਂ ਦੇ ਵਿੱਚ।
ਜੀ।
ਉਹ ਕਮੇਟੀ ਵੀ ਕੋਈ ਉਹਨਾਂ ਨੇ ਨਹੀਂ ਫੈਸਲਾ ਲਿਆ ਤੁਹਾਡੇ ਤੋਂ ਪਹਿਲੋਂ?
ਪਿਛਲੀ ਪੰਚਾਇਤ ਦੇ ਦੌਰਾਨ ਜਦੋਂ ਮੈਂ ਰਿਕਾਰਡ ਦੇ ਵਿੱਚ ਚੈੱਕ ਕੀਤਾ ਜੀ, ਇਹਨਾਂ ਦਾ ਜਿਹੜਾ ਕਾਰਵਾਈ ਰਜਿਸਟਰ ਆ, ਉਹਦੇ ਵਿੱਚ ਕੋਈ ਵੀ ਮਤਾ ਹੈ ਨਹੀਂਗਾ। ਜੇ ਮਤਾ ਪਾਇਆ ਹੋਇਆ ਤਾਂ ਸਿਰਫ ਤੇ ਸਿਰਫ ਇੱਕ ਫਰਜ਼ੀ ਨਾਮ ਭਰੇ ਹੋਏ ਆ, ਕਿਸੇ ਦੇ ਵੀ ਦਸਤਖਤ ਹੈ ਨਹੀਂ, ਸਿਰਫ ਇਹ ਮੰਗਾ ਹੀ ਆ। ਇਹ ਹੋਲੀ ਸੋਲੀ ਇੰਚਾਰਜ ਸੀਗਾ, ਇਹਨੇ ਪਤਾ ਨਹੀਂ ਤਾਂ ਸਾਈਨ ਜਾਲੀ ਕੀਤੇ ਹੋਏ ਆ, ਪਰ ਜਿੰਨੇ ਵੀ ਮੈਂਬਰਾਂ ਦੇ ਨਾਮ ਲਿਖੇ ਆ, ਉਹ ਜਦੋਂ ਉਹਨਾਂ ਤੋਂ ਪੁੱਛਗਿੱਛ ਅਸੀਂ ਕੀਤੀ ਤਾਂ ਉਹ ਕਹਿੰਦੇ ਵੀ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ।
ਤੇ ਸਕੱਤਰ ਕੌਣ ਸੀ ਪਿਛਲੇ ਟਰਮ ਦੌਰਾਨ? ਕਿਉਂਕਿ ਸਰਪੰਚ ਚੇਅਰਮੈਨ ਹੁੰਦਾ ਤੇ ਨਾਲ ਇੱਕ ਪ੍ਰਾਈਵੇਟ ਸਕੱਤਰ ਰੱਖਿਆ ਹੁੰਦਾ, ਜਿਹਨੇ ਸਾਰਾ ਹਿਸਾਬ ਕਿਤਾਬ ਦੱਸਣਾ ਹੁੰਦਾ।
ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਨੇ ਇੱਕ ਫਰਜ਼ੀ ਨਾਮ ਪਾ ਕੇ।
ਸਕੱਤਰ ਕੌਣ ਸੀ ਵੈਸੇ?
ਸਕੱਤਰ ਇਹੀ ਸੀ ਮੰਗਾ ਰਾਮ ਜੀ।
ਅੱਛਾ।
ਹਾਂਜੀ।
ਹਾਂਜੀ।
ਜਿਹੜੀ ਪਿਛਲੀ ਪੰਚਾਇਤ ਦੇ ਵਿੱਚ ਇਹਨਾਂ ਨੇ ਜਿਹੜੀ ਸੈਨੀਟੇਸ਼ਨ ਦੀ ਕਮੇਟੀ ਬਣਾਈ ਸੀ, ਉਹਦੇ ਵਿੱਚ ਚੇਅਰਮੈਨ ਜਿਹੜਾ ਸਰਪੰਚ ਹੁੰਦਾ, ਸਰਪੰਚ ਦਰਸ਼ਨਾ ਕੁਮਾਰੀ ਸੀ, ਤੇ ਉਹਦੇ ਵਿੱਚ ਜਿਹੜੇ ਸਕੱਤਰ ਆ ਸਾਡੇ ਸਾਬਕਾ ਮੈਂਬਰ ਪੰਚਾਇਤ ਕੁਲਵੀਰ ਸਿੰਘ ਜੀ ਸੀਗੇ, ਪਰ ਉਹਨਾਂ ਦੇ ਸਾਈਨ ਕਿਤੇ ਵੀ ਹੈ ਨਹੀਂ ਗੇ ਰਜਿਸਟਰ ਦੇ ਵਿੱਚ, ਸਿਰਫ ਉਹਨਾਂ ਦਾ ਨਾਮ ਪਾਇਆ ਹੋਇਆ ਆ। ਜਾਂ ਤਾਂ ਇਹਨਾਂ ਨੇ ਜਾਲੀ ਸਾਈਨ ਕੀਤੇ ਹੋਏ ਆ, ਮੈਨੂੰ ਨਹੀਂ ਪਤਾ ਇਹਨਾਂ ਨੇ ਕਿਸ ਤਰ੍ਹਾਂ ਪੇਮੈਂਟਾਂ ਖਾਤੇ ਦੇ ਵਿੱਚੋਂ ਕਢਵਾਈਆਂ ਹੋਈਆਂ। ਔਰ ਪਿਛਲੇ 5 ਸਾਲਾਂ ਦੇ ਦੌਰਾਨ ਇਹਨਾਂ ਨੇ ਕੋਈ ਵੀ ਪੇਮੈਂਟ ਜਿਹੜੀ ਪਿੰਡ ਦੇ ਵਿੱਚੋਂ ਇਕੱਠੀ ਕਰਕੇ ਸੈਨੀਟੇਸ਼ਨ ਦੇ ਖਾਤੇ ਵਿੱਚ ਜਮ੍ਹਾਂ ਨਹੀਂ ਕਰਵਾਈ। ਔਰ ਜਦੋਂ ਮੈਂ ਪਿਛਲੀ ਸਰਪੰਚ ਨੂੰ ਪੁੱਛਿਆ ਤਾਂ ਉਹਦੇ ਮੁੰਡੇ ਦਾ ਇਹ ਜਵਾਬ ਸੀਗਾ ਕਿ ਸਾਡੇ ਕੋਲ ਇੰਨਾ ਟਾਈਮ ਨਹੀਂ ਸੀ ਹੁੰਦਾ ਕਿ ਅਸੀਂ ਬੈਂਕ 'ਚ ਜਾ ਕੇ ਪੈਸੇ ਜਮ੍ਹਾਂ ਕਰਵਾਈਏ। ਆ ਲਾਸਟ ਦੇ ਵਿੱਚ 57,860 ਰੁਪਏ ਹੱਲੇ ਵੀ ਉਹਨਾਂ ਵੱਲ ਨਿਕਲਦੇ ਆ, ਤਾਂ ਉਹਦਾ ਜਵਾਬ ਇਹ ਸੀ, ਕਹਿੰਦਾ ਇੰਨੇ ਕੁ ਖਾ ਖੂ ਹੋ ਜਾਂਦੇ, ਕੋਈ ਗੱਲ ਨਹੀਂ। ਉਹਦਾ ਇਹ ਜਵਾਬ ਸੀਗਾ।
ਜਿਵੇਂ ਮੰਗਾ ਜੀ ਨੂੰ 13 ਸਾਲ ਹੋ ਗਏ ਚਾਰਜ ਲਏ ਨੂੰ, 13 ਸਾਲ ਦੌਰਾਨ ਕਿਸੇ ਵੀ ਪੰਚਾਇਤ ਜਾਂ ਕਿਸੇ ਵੀ ਇਸ ਟੀਮ ਨੇ ਕੋਈ ਚੈੱਕ ਹੀ ਨਹੀਂ ਕੀਤਾ?
ਹਾਂਜੀ। ਅਸੀਂ RTI ਪਾਈ ਸੀ ਦੋ ਵਾਰੀ, ਦੋ ਹੀ ਵਾਰੀ ਇਹਨਾਂ ਨੇ ਕੋਈ ਵੀ ਜਵਾਬ ਨਹੀਂ ਬਣਾ ਕੇ ਭੇਜਿਆ। ਅਸੀਂ ਇਹ ਕੋਈ ਪੁੱਛਦੇ ਰਹੇ ਹਾਂ, ਖੁਦ ਪੁੱਛਿਆ, ਮੈਂ ਆਪਣੇ ਵੱਲੋਂ ਵੀ RTI ਪਾਈ ਸੀ ਕਿ ਸਾਨੂੰ ਦੱਸਿਆ ਜਾਵੇ ਕਿ ਪਿੰਡ ਦੇ ਵਿੱਚ ਕਿੰਨੇ ਕਨੈਕਸ਼ਨ ਪਾਣੀ ਦੇ ਚੱਲਦੇ ਪਏ ਆ, ਤਾਂ ਇਹਨਾਂ ਨੇ ਕੋਈ ਵੀ ਉਹਦਾ ਜਵਾਬ ਨਹੀਂ ਬਣਾ ਕੇ ਭੇਜਿਆ ਔਰ ਮਹਿਕਮੇ ਨੂੰ ਇਹੀ ਬਿਨਾਂ ਜਵਾਬ ਦਿੱਤੇ ਤੋਂ ਹੀ ਇੱਦਾਂ ਟਾਈਮ ਟਪਾਉਂਦੇ ਰਹੇ ਆ। ਹੁਣ ਜਦੋਂ ਅਸੀਂ ਪੁਰਾਣੀਆਂ ਕਾਪੀਆਂ ਸਾਰੀਆਂ ਇਕੱਠੀਆਂ ਕਰਕੇ ਨਵੀਆਂ ਕਾਪੀਆਂ ਘਰਾਂ ਦੇ ਵਿੱਚ ਦੇ ਰਹੇ ਹਾਂ, ਤਾਂ ਉਸ ਵੇਲੇ ਸਾਨੂੰ ਪਤਾ ਲੱਗ ਰਿਹਾ ਕਿ ਜਿਹੜਾ ਕਸਟਮਰ ਆ, ਜਿਹਦੇ ਘਰ ਟੂਟੀ ਲੱਗੀ ਹੋਈ ਆ, ਉਹਦੇ ਕੋਲ ਜਿਹੜੀ ਰਸੀਦ ਆ ਉਹਦੇ ਉੱਤੇ 700 ਰੁਪਈਆ ਲਿਖਿਆ ਹੋਇਆ ਆ, ਪਰ ਜਿਹੜੀ ਸਾਡੇ ਰਿਕਾਰਡ ਦੇ ਵਿੱਚ ਸੇਮ ਨੰਬਰ ਵਾਲੀ ਰਸੀਦ ਬੋਲਦੀ ਆ, ਉਹਦੇ ਉੱਤੇ 70 ਰੁਪਈਏ ਭਰੇ ਹੋਏ ਆ, ਤੇ ਜਿਹੜੇ ਵਿਚਲੇ ਪੈਸੇ ਆ ਉਹ ਪਤਾ ਨਹੀਂ ਕੌਣ ਖਾ ਗਿਆ। ਇਹੀ ਸਵਾਲ ਹੈ ਜੀ।
ਤੇ ਹੁਣ ਕੁੱਲ ਅਮਾਊਂਟ ਲਗਭਗ ਕਿੰਨੀ ਨਿਕਲਦੀ ਮੰਗੇ ਵੱਲਾਂ?
ਲਗਭਗ ਜੇ ਮਹਿਕਮੇ ਦੇ ਹਿਸਾਬ ਨਾਲ ਦੇਖੀਏ ਤਾਂ ਜੀ ਮਹਿਕਮਾ ਜਿਹੜਾ ਇੱਕ ਜਿਹੜੀ ਰਸੀਦ ਦਾ 5000 ਰੁਪਈਆ ਚਾਰਜ ਕਰਦਾ। ਔਰ ਮੈਂ ਇਹ ਸੋਚਿਆ ਇਨਸਾਨੀਅਤ ਦੇ ਨਾਤੇ ਕਿ ਜੇ ਤੂੰ ਜਿਹੜਾ ਤੇਰਾ ਹਿਸਾਬ ਗਲਤ ਆ, ਜੇ ਪੈਸੇ ਤੂੰ ਜਮ੍ਹਾਂ ਕਰਵਾ ਦੇਵੇਂ ਤਾਂ ਅਸੀਂ ਤੈਨੂੰ ਕਿਸੇ ਨੇ ਕੁਝ ਵੀ ਨਹੀਂ ਕਹਿੰਦਾ, ਨਾ ਤੇ ਤੂੰ ਹਿਸਾਬ ਪੁੱਛਣਾ। ਪਰ ਇਹ ਮੰਨਿਆ ਵੀ ਮੇਰੇ ਕੋਲ ਕਿ ਮੈਂ ਪੈਸੇ ਜਮ੍ਹਾਂ ਕਰਵਾਵਾਂਗਾ, ਪਰ ਜਦੋਂ ਜਮ੍ਹਾਂ ਕਰਵਾਉਣ ਦੀ ਵਾਰੀ ਆਉਂਦੀ ਆ ਜਾਂ ਇਹਨੂੰ ਪੁੱਛਿਆ ਜਾਂਦਾ, ਫਿਰ ਇਹ ਇਹੋ ਜਿਹੀਆਂ ਹਰਕਤਾਂ ਕਰਦਾ।
ਤੇ ਹੁਣ ਜੋ ਧਮਕੀ ਦੇ ਰਿਹਾ ਵੀ ਮੈਂ ਆਤਮ ਹੱਤਿਆ ਕਰ ਲਾਂਗਾ, ਤੇ ਉਹ ਪੰਚਾਇਤ ਜਾਂ ਸਰਪੰਚ ਦੇ ਸਰ ਦੋਸ਼ ਵੀ ਲਾ ਰਿਹਾ, ਇਹਦੇ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਲਈ ਮੈਂ ਇਹੀ ਕਹਿਣਾ ਚਾਹਾਂਗਾ, ਦੇਖੋ ਇਹ 5 ਸਾਲਾਂ ਬਾਅਦ, ਕਿਉਂਕਿ ਮੈਂ ਵੀ ਜਵਾਬਦੇਹ ਹਾਂ ਔਰ ਮੈਨੂੰ ਇਸ ਕਰਕੇ ਟੈਨਸ਼ਨ ਹੈ ਕਿ ਜੇ ਮੈਂ ਹਿਸਾਬ ਨਹੀਂ ਕਲੀਅਰ ਕਰਵਾਉਂਦਾ, ਪਿੰਡ ਦੇ ਲੋਕਾਂ ਨੇ ਵੋਟਾਂ ਪਾ ਕੇ ਮੈਨੂੰ ਚੁਣਿਆ ਔਰ ਉਹਦੇ ਵਿੱਚ ਫਿਰ ਮੈਂ ਵੀ ਦੋਸ਼ੀ ਹਾਂ ਜੇ ਮੈਂ ਹਿਸਾਬ ਹੀ ਨਹੀਂ ਲੈ ਸਕਿਆ ਜਾਂ ਮੈਂ ਹਿਸਾਬ ਨਹੀਂ ਚੈੱਕ ਕਰਦਾ। ਤਾਂ ਮੈਂ ਉਹਨੂੰ ਇਹੀ ਕਹਿੰਦਾ ਸੀਗਾ ਵੀ ਤੂੰ ਪੈਸੇ ਇਹ ਦੇ ਦੇ, ਪਰ ਜਦੋਂ ਉਹ ਨਹੀਂ ਦੇ ਰਿਹਾ ਤਾਂ ਉਲਟਾ ਆਪਾਂ ਨੂੰ ਆਤਮ ਹੱਤਿਆ ਦੀਆਂ ਧਮਕੀਆਂ ਦੇ ਰਿਹਾ, ਤਾਂ ਉਹਦੇ ਵਿੱਚ ਉਹਦੀ ਬਹੁਤ ਵੱਡੀ ਗਲਤੀ ਆ। ਇਸ ਗੱਲ ਨੂੰ ਬੈਠ ਕੇ ਵੀ ਨਿਬੇੜਿਆ ਜਾ ਸਕਦਾ ਜਾਂ ਕਿਸੇ ਵੀ ਸਾਡੇ ਮੈਂਬਰ ਕੋਲ ਆ ਜਾਂਦਾ। ਜੇ ਮੇਰੇ ਨਾਲ ਨਹੀਂ ਸੀ ਗੱਲ ਕਰਨੀ, ਕਿਸੇ ਵੀ ਮੈਂਬਰ ਦੇ ਨਾਲ ਆ ਕੇ ਗੱਲ ਕਰ ਲੈਂਦਾ, ਆਪਾਂ ਬੈਠ ਕੇ ਗੱਲ ਕਰ ਲੈਂਦੇ। ਪਰ ਇਹੋ ਜਿਹੀਆਂ ਹਰਕਤਾਂ ਕਰਕੇ ਉਹ ਸਾਨੂੰ ਉਲਟਾ ਪੰਚਾਇਤ ਤੇ ਰੋਹਬ ਪਾ ਰਿਹਾ ਕਿ ਜੇ ਮੈਂ ਪੈਸੇ ਨਹੀਂ ਹਿਸਾਬ ਦਿੱਤਾ ਤਾਂ ਮੈਂ ਕੋਈ ਵੀ ਦੋਸ਼ੀ ਨਹੀਂ ਆ, ਮੈਂ ਕੋਈ ਵੀ ਪੈਸਾ ਦੇਣਾ ਨਹੀਂ ਹੈਗਾ ਕਿਸੇ ਦਾ ਵੀ। ਤਾਂ ਉਹਦੇ ਵਿੱਚ ਜੇ ਕੱਲ੍ਹ ਨੂੰ ਕੋਈ ਵੀ ਗਲਤ ਹਰਕਤ ਕਰਦਾ, ਉਹਦੇ ਲਈ ਸਾਰੀ ਪੰਚਾਇਤ ਬੈਠੀ ਆ, ਸਾਡੇ ਨਗਰ ਨਿਵਾਸੀ ਵੀ ਬੈਠੇ ਆ, ਉਹ ਬੰਦਾ ਖੁਦ ਜ਼ਿੰਮੇਵਾਰ ਹੋਵੇਗਾ ਉਸ ਚੀਜ਼ ਦਾ, ਕਿਉਂਕਿ ਅਸੀਂ ਉਹਦੇ ਤੇ ਕੋਈ ਪਰਸਨਲ ਉਹਦੇ ਨਾਲ ਰੰਜਿਸ਼ ਨਹੀਂ ਰੱਖਦੇ। ਅਸੀਂ ਸਿਰਫ ਜੋ ਸਰਕਾਰੀ ਪੈਸਾ ਆ ਸੈਨੀਟੇਸ਼ਨ ਵਿਭਾਗ ਦਾ, ਅਸੀਂ ਉਹਨੂੰ ਉਹ ਜਮ੍ਹਾਂ ਕਰਵਾਉਣ ਲਈ ਕਹਿੰਦੇ ਆ। ਇਸ ਤੋਂ ਜ਼ਿਆਦਾ ਅਸੀਂ ਉਹਨੂੰ ਕੋਈ ਵੀ ਪ੍ਰੈਸ਼ਰ ਨਹੀਂ ਪਾਇਆ, ਕੋਈ ਉਹਦੇ ਨਾਲ ਧੱਕਾ ਨਹੀਂ ਕੀਤਾ।
ਅਗਰ ਉਹ ਚਾਹੇ ਕਿ ਤੁਹਾਡੀ ਸਾਰੀ ਪੰਚਾਇਤ ਦੇ ਵਿੱਚ ਬੈਠ ਕੇ ਮੈਂ ਪੰਜੀ ਪੰਜੀ ਦਾ ਹਿਸਾਬ ਕਰਨਾ ਚਾਹੁੰਦਾ ਹਾਂ, ਫਿਰ ਤੁਸੀਂ ਮੌਕਾ ਦਿਓਗੇ ਉਹਨਾਂ ਨੂੰ?
ਹਾਂਜੀ ਬਿਲਕੁਲ ਜੀ, ਅਸੀਂ ਉਹਨੂੰ ਕਿਹਾ, ਪਹਿਲਾਂ ਵੀ ਕਿਹਾ, ਸਾਡੇ ਪੰਚ ਸਾਹਿਬ ਬੈਠੇ ਆ ਰਾਜਾ ਜੀ, ਇਹਨਾਂ ਨੇ ਵੀ ਕਿਹਾ ਵੀ ਆਪਾਂ ਬੈਠ ਕੇ ਗੱਲ ਨਿਬੇੜ ਲਵਾਂਗੇ, ਪਰ ਉਹਦੇ ਬਾਵਜੂਦ ਵੀ ਉਹਨੇ ਇਹੋ ਜਿਹੀ ਹਰਕਤ ਕੀਤੀ ਹੈ, ਜਾ ਕੇ ਲਾਈਨ ਦੇ ਉੱਤੇ ਵੀਡੀਓ ਪਾਤੀ ਔਰ ਉਹਦੀ ਜਿਹੜੀ ਗੱਲਾਂ ਕਰ ਰਿਹਾ ਉਹਦੇ ਵਿੱਚ ਕੋਈ ਵੀ ਸੱਚਾਈ ਨਹੀਂ ਸੀਗੀ। ਤੁਸੀਂ ਇਹ ਗੱਲ ਜਿਹੜੀ ਆ ਸਾਡੇ ਸੈਕਟਰੀ ਆ ਧਰਮਪਾਲ ਜੀ, ਬੀਡੀਪੀਓ ਆਫਿਸ ਦੇ ਵਿੱਚ ਬਹਿੰਦੇ ਆ ਫਿਲੌਰ, ਉਹਨਾਂ ਨੂੰ ਵੀ ਪੁੱਛ ਸਕਦੇ ਆ। ਇਹ ਕਹਿੰਦਾ ਵੀ 41,000 ਰੁਪਈਆ ਜਿਹੜਾ ਮੇਰਾ ਖਾ ਗਿਆ ਸਰਪੰਚ ਨੇ, ਕਢਾ ਲਿਆ, ਉਹ ਜਦ ਕਿ ਉਹ ਖਾਤੇ ਵਿੱਚੋਂ ਪੈਸੇ ਨਿਕਲੇ ਹੀ ਨਹੀਂ ਹੈਗੇ। ਜਦੋਂ ਤੁਸੀਂ ਵੀ ਜਾਣਦੇ ਆ ਜੇ ਕਿਸੇ ਦੀ ਸੈਲਰੀ ਆਪਾਂ ਦੇਣੀ ਆ, ਉਹਦਾ ਚੈੱਕ ਜਿਹੜਾ ਉਸ ਬੰਦੇ ਦੇ ਨਾਂ ਦਾ ਕੱਟਿਆ ਜਾਊਗਾ, ਮੈਂ ਕਿੱਦਾਂ ਪੈਸੇ ਕਢਾ ਸਕਦਾ ਜੀ ਉਹ? ਠੀਕ ਹੈ।
ਜੀ ਹੁਣ ਕੀ?
ਔਰ ਉਸ ਦੇ ਨਾਲ ਹੀ ਇੱਕ ਹੋਰ ਮੈਂ ਬੇਨਤੀ ਆ, ਦੇਖੋ ਜਿਹੜੇ NRI ਆ, ਇਹ ਪਿੰਡ ਦੀ ਜਿਹੜੀ ਰੀੜ੍ਹ ਦੀ ਹੱਡੀ ਹੁੰਦੇ ਆ। ਜਿਹੜੇ NRI ਵੀਰ ਆ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ, ਸਾਡੇ ਇੱਥੇ ਹੈਗੇ ਆ, ਉਹਨਾਂ ਨੇ ਛੱਪੜ ਦਾ ਕੰਮ ਕਰਵਾਇਆ ਅੱਗੇ ਹੋ ਕੇ, ਅਸੀਂ ਉਹਨਾਂ ਦਾ ਬਹੁਤ ਵਾਰੀ ਧੰਨਵਾਦ ਵੀ ਕੀਤਾ ਔਰ ਚੰਗਾ ਕੀਤਾ। ਰਣਜੀਤ ਸਿੰਘ ਰਾਣਾ ਜੀ, ਉਹ ਇਹਦੇ ਨਾਲ ਅਟੈਚ ਹੈਗੇ ਆ ਇਸ ਮੰਗੇ ਦੇ ਨਾਲ, ਤੇ ਇਹ ਉਹਨਾਂ ਨੂੰ ਹਰ ਵੇਲੇ ਮਿਸਗਾਈਡ ਕਰਕੇ ਗਲਤ ਗੱਲਾਂ ਦੱਸ ਕੇ ਪਿੰਡ ਦੇ ਵਿੱਚੋਂ ਤੇ ਉਹਨਾਂ ਨੂੰ ਭੜਕਾ ਦਿੰਦਾ। ਔਰ ਉਹਨਾਂ ਦੀ ਗਲਤੀ ਇਹ ਹੈਗੀ ਆ, ਉਹ ਬਿਨਾਂ ਕਿਸੇ ਗੱਲ ਤੋਂ ਵੈਰੀਫਾਈ ਕੀਤੇ ਚੱਕ ਕੇ ਵੀਡੀਓ ਬਣਾ ਕੇ ਅਕਸਰ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ। ਉਸ ਦਿਨ ਵੀ ਉਹਨਾਂ ਨੇ ਪਹਿਲਾਂ ਇਹਨੇ ਲਾਈਨ ਦੇ ਉੱਤੇ ਜਾ ਕੇ ਵੀਡੀਓ ਬਣਾ ਲਈ, ਉਸ ਤੋਂ ਬਾਅਦ ਉਹਨਾਂ ਨੇ ਬਿਨਾਂ ਕਿਸੇ ਸੱਚਾਈ ਨੂੰ ਜਾਣੇ ਉਹਨਾਂ ਨੇ ਵੀ ਇੱਕ ਵੀਡੀਓ ਬਣਾ ਕੇ ਨੈਟ ਦੇ ਉੱਤੇ ਪਾਤੀ। ਮੈਂ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਰਣਜੀਤ ਸਿੰਘ ਰਾਣਾ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ ਇੱਕ ਪਾਸੇ ਦਾ ਤੁਸੀਂ ਇਹ ਗੱਲ ਕਰਦੇ ਆ ਕਿ 40 ਸਾਲ ਦਾ ਜਿਹੜਾ ਪਿਛਲੀਆਂ ਪੰਚਾਇਤਾਂ ਤੋਂ ਹਿਸਾਬ ਲਓ, ਜਦੋਂ ਮੈਂ ਹਿਸਾਬ ਲੈਣ ਦੀ ਕੋਸ਼ਿਸ਼ ਕਰਦਾ ਤਾਂ ਬੰਦੇ ਜਦੋਂ ਲਾਈਨਾਂ ਤੇ ਜਾ ਕੇ ਇਹੋ ਜਿਹੀਆਂ ਵੀਡੀਓ ਬਣਾ ਕੇ ਹਰਕਤਾਂ ਕਰਦੇ ਆ ਤਾਂ ਤੁਸੀਂ ਉਲਟਾ ਗਲਤ ਬੰਦੇ ਦਾ ਸਾਥ ਦੇ ਰਹੇ ਹੋ।
ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਪਿੰਡ ਦੇ ਉੱਤੇ ਇੰਨਾ ਪੈਸਾ ਲਾਇਆ, ਇਕੱਠਾ ਕਰਕੇ ਲਾਇਆ, ਅਸੀਂ ਸਾਰੀ ਪੰਚਾਇਤ ਤੁਹਾਡੇ ਧੰਨਵਾਦੀ ਹਾਂ। ਪਰ ਤੁਸੀਂ ਜੋ ਇਹ ਵੀਡੀਓ ਗੱਲ-ਗੱਲ ਤੇ ਵੀਡੀਓ ਬਣਾ ਕੇ, ਆ ਹੁਣ ਇੱਕ ਰੋਡ ਦਾ ਕੰਮ ਚੱਲ ਰਿਹਾ, ਪਿੰਡ ਦੀ ਫਿਰਨੀ ਦਾ ਕੰਮ ਚੱਲ ਰਿਹਾ ਆ, ਉਹਦੇ ਲਈ ਵੀ ਤੁਸੀਂ ਪਿੱਛੇ ਇੱਕ ਵੀਡੀਓ ਬਣਾ ਕੇ ਪਾਤੀ ਕਿ ਆ ਜਿਹੜੀ ਰੋਡ ਬਣਦੀ ਪਈ ਆ, ਇਹ ਰੋਡ ਦੇ ਵਿੱਚੋਂ ਵੀ ਇਹਨਾਂ ਨੇ ਬੜਾ ਕੁਝ ਖਾ ਖੂ ਜਾਣਾ। ਜਦ ਕਿ ਮੈਂ ਉਹਨਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਇਹ ਜਿਹੜੀ ਆ ਰੋਡ ਬਣਦੀ ਪਈ ਹੈ, ਮੰਡੀ ਬੋਰਡ ਬਣਾਉਂਦਾ ਪਿਆ ਔਰ ਸਿੱਧਾ ਉਹਨਾਂ ਨੇ ਕੰਟਰੈਕਟ ਜਿਹੜਾ ਠੇਕੇਦਾਰ ਨੂੰ ਦਿੱਤਾ ਹੁੰਦਾ। ਇਹਦਾ ਕੋਈ ਵੀ ਪੈਸਾ ਪੰਚਾਇਤ ਨੂੰ ਨਹੀਂ ਆਇਆ ਹੈਗਾ। ਸਿੱਧਾ ਠੇਕੇਦਾਰ ਮੰਡੀ ਬੋਰਡ ਠੇਕੇਦਾਰ ਬਣਾਉਂਦਾ ਪਿਆ ਔਰ ਮੰਡੀ ਬੋਰਡ ਦਾ ਜਿਹੜਾ ਪੈਸਾ ਲੱਗਦਾ ਪਿਆ। ਤੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਤਿਕਾਰਤ।